ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਜਿਵੇਂ ਅਸੀਂ ਗੱਲ ਕਰਦੇ ਹਾਂ ਅੱਖਾਂ ਦਾਨ ਕਰਨੇ ਦੀ ਗੱਲ ਕਰਦੇ ਹਾਂ, ਅੱਖਾਂ ਦਾਨ ਕਰਨ ਲਈ ਜਿਹੜੀ ਹੈ ਜਾਗਰੂਕਤਾ ਵੀ ਹੋਣੀ ਬਹੁਤ ਜ਼ਰੂਰੀ ਹੈ, ਪਰ ਜਿਹਦੇ ਲਈ ਕੁਛ ਇੱਕ ਵਿਅਕਤੀ ਜਿਹੜੇ ਆ ਆਪਣਾ ਆਪ ਸਮਰਪਿਤ ਕਰਦੇ ਆ, ਸਮਰਪਿਤ ਭਾਵਨਾ ਨਾਲ ਕੰਮ ਕਰਦੇ ਆ, ਤਾਂ ਕਿ ਲੋਕਾਂ ਨੂੰ ਇਸ ਚੀਜ਼ ਤੋਂ, ਇਹ ਵੀ ਇੱਕ ਕਾਰਜ ਜਿਹੜਾ ਆ ਬੜਾ ਸਾਰਥਿਕ ਕਾਰਜ ਆ, ਬੜਾ ਜਨਹਿਤ ਦਾ ਕਾਰਜ ਆ, ਤੇ ਉਹ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਵੀ ਤੁਸੀਂ ਜਿਹੜੇ ਆ ਆਪਾਂ ਅੱਖਾਂ ਜਾਂ ਸਰੀਰ ਦੇ ਅੰਗ ਜਿਹੜੇ ਆ, ਪਾਰਟਸ ਆਫ ਬਾਡੀ ਜਿਹੜਾ ਤੁਸੀਂ ਡੋਨੇਟ ਕਰੋ, ਤਾਂ ਕਿ ਕਿਸੇ ਦੂਸਰੇ ਵਿਅਕਤੀ ਦੇ ਜਿਹੜਾ ਲੋੜਵੰਦ ਜ਼ਰੂਰਤਮੰਦ ਆ ਉਹਦੇ ਕੰਮ ਆ ਸਕਣ। ਸੋ ਇਸੇ ਲੜੀ ਦੇ ਤਹਿਤ ਸਾਡੇ ਨਾਲ ਜੁੜ ਚੁੱਕੇ ਨੇ ਬਰਿੰਦਰ ਸਿੰਘ ਜੀ ਮਸੀਤੀ ਸਾਹਿਬ, ਜਿਹੜੇ ਏਜ ਦੇ ਪੱਖੋਂ ਵੀ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਵੀ ਕਿੰਨੇ ਆ, ਪਰ ਫਿਰ ਵੀ ਇਹਨਾਂ ਦੀ ਜਾਗਰੂਕਤਾ ਮੁਹਿੰਮ ਚਲਾਉਣ ਦਾ ਇੱਕ ਤਰੀਕਾ ਅਲੱਗ ਜਿਹਾ, ਸਾਈਕਲ ਤੇ ਚਲਾਉਂਦੇ ਨੇ ਤੇ ਲੋਕਾਂ ਦੇ ਵਿੱਚ ਜਾ ਕੇ, ਘਰ ਘਰ ਜਾ ਕੇ ਉਹਨਾਂ ਨੂੰ ਪ੍ਰੇਰਿਤ ਕਰਦੇ ਆ, ਤੇ ਨਾਲ ਦੀ ਨਾਲ ਸਮੇਂ-ਸਮੇਂ ਤੇ ਜਿਹੜੇ ਕੋਈ ਅਧਿਕਾਰੀ ਆ ਉਹਨਾਂ ਦੇ ਕੋਲ ਜਾ ਕੇ ਵੀ। ਤੇ ਪਿਛਲੇ ਸਮੇਂ ਦੌਰਾਨ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ, ਸੀਐਮ ਸਾਹਿਬ ਵੱਲੋਂ ਮੈਡਲਸ ਵੀ ਮਿਲੇ, ਬਹੁਤ ਸਾਰੇ ਸਨਮਾਨਿਤ ਹੋਏ। ਸੋ ਇਹਨਾਂ ਸਾਰੇ ਸਵਾਲਾਤ ਨੂੰ ਲੈ ਕੇ ਅਸੀਂ ਅੱਜ ਗੱਲ ਕਰਾਂਗੇ ਜਥੇਦਾਰ ਬਰਿੰਦਰ ਸਿੰਘ ਮਸੀਤੀ ਹੋਰਾਂ ਦੇ ਨਾਲ ਵੀ ਉਹਨਾਂ ਦੀ ਕਾਰਜਸ਼ੈਲੀ ਕਦੋਂ ਤੋਂ ਇਸ ਤਰ੍ਹਾਂ ਜੁੜੇ, ਕਦੋਂ ਤੋਂ ਲੋਕਾਂ ਨੂੰ ਕਿਸ ਤਰ੍ਹਾਂ ਇਹਨਾਂ ਨੂੰ ਚੇਟਕ ਲੱਗੀ ਵੀ ਜਿਹੜਾ ਇਹ ਸਰੀਰ ਦਾਨ ਜਾਂ ਲੋਕਾਂ ਨੂੰ ਕਿਸ ਤਰ੍ਹਾਂ ਜਾ। ਸੋ ਬਰਿੰਦਰ ਸਿੰਘ ਮਸੀਤੀ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਚੈਨਲ ਥਰੂ।
ਤੇ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮਸੀਤੀ ਸਾਹਿਬ, ਪਹਿਲਾਂ ਤਾਂ ਸਾਨੂੰ ਆਪਣਾ ਜਿਹੜਾ ਸਫ਼ਰ ਦੀ ਸ਼ੁਰੂਆਤ ਆ ਇਹਦੇ ਬਾਰੇ ਦੱਸੋ, ਜਿਹੜਾ ਤੁਸੀਂ ਅੱਜ ਅੱਖਾਂ ਨੂੰ ਲੈ ਕੇ ਪਾਰਟਸ ਆਫ ਬਾਡੀ ਨੂੰ ਲੋਕਾਂ ਨੂੰ ਕਿਸ ਤਰ੍ਹਾਂ ਜਿਹੜਾ ਕਰ।
ਸਰ, ਮੈਂ ਦੋ ਹਜ਼ਾਰ ਸੰਨ ਤੋਂ ਸਾਡੀ ਆਈ ਡੋਨੇਸ਼ਨ ਐਸੋਸੀਏਸ਼ਨ ਹੁਸ਼ਿਆਰਪੁਰ ਸੀ, ਉਹਦਾ ਮੈਂ ਮੈਂਬਰ ਬਣਿਆ ਸੀ।
ਜੀ ਜੀ।
ਹੁਣ ਸਾਨੂੰ ਪੱਚੀ ਸਾਲ ਹੋ ਗਏ ਆ ਇਸੇ ਤਰ੍ਹਾਂ ਹੀ ਕੰਮ ਕਰਦੇ ਹਾਂ। ਲੋਕਾਂ ਨੂੰ ਜਿਉਂਦੇ ਜੀ ਖੂਨਦਾਨ ਕਰਨ ਵਾਸਤੇ ਅਤੇ ਮਰਨ ਤੋਂ ਉਪਰੰਤ ਅੱਖਾਂ ਦਾਨ, ਸਰੀਰ ਦਾਨ, ਅੰਗ ਦਾਨ ਕਰਨ ਦੇ ਲਈ ਮੈਂ ਰੋਜ਼ ਤਕਰੀਬਨ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਤੀਹ ਕਿਲੋਮੀਟਰ ਦਾ ਸਫ਼ਰ ਸਾਈਕਲ ਦੇ ਉੱਤੇ ਇਹ ਲੋਕਾਂ ਨੂੰ ਇਸੇ ਤਰ੍ਹਾਂ ਹੀ ਕਰਦਾ ਆ ਰਿਹਾ। ਸਕੂਲਾਂ ਦੇ ਵਿੱਚ ਜਾ ਕੇ, ਕਾਲਜਾਂ ਦੇ ਵਿੱਚ ਜਾ ਕੇ ਜਾਂ ਜਿੱਥੇ ਵੀ ਸਾਨੂੰ ਕੋਈ ਚੰਗੀ ਜਗ੍ਹਾ ਮਿਲਦੀ ਆ, ਉੱਥੇ ਅਸੀਂ ਮਨੁੱਖਤਾ ਦੇ ਭਲੇ ਦੇ ਲਈ ਇਹ ਪ੍ਰਚਾਰ ਕਰਦੇ ਹਾਂ ਔਰ ਇਹ ਮਨੁੱਖਤਾ ਦੇ ਭਲੇ ਲਈ ਜੀ ਹੋ ਰਿਹਾ ਜੀ।
ਸਰ, ਤੁਸੀਂ ਇਸ ਪ੍ਰਚਾਰ ਨੂੰ ਲੈ ਕੇ ਬੜੇ ਉਤਸੁਕ ਤੋਂ ਬੜੀ ਸਮਰਪਿਤ ਭਾਵਨਾ ਨਾਲ ਕੰਮ ਕਰਦੇ ਹੋ। ਪਿਛਲੇ ਸਮੇਂ ਦੇਖਿਆ ਗਿਆ ਕਿ ਵੱਖ-ਵੱਖ ਅਧਿਕਾਰੀਆਂ ਕੋਲ ਵੀ ਜਾਂਦੇ ਹੋ, ਤੁਹਾਨੂੰ ਸਨਮਾਨ ਵੀ ਮਿਲਦੇ ਆ। ਹੁਣ ਤੱਕ ਕਿਹੜੇ-ਕਿਹੜੇ ਤੁਹਾਡੀ ਯੋਜਨਾ ਵਿੱਚ ਕਿੰਨੇ ਕੁ ਤੁਸੀਂ ਲੋਕਾਂ ਨੂੰ ਹੁਣ ਤੱਕ ਕਰ ਚੁੱਕੇ ਹੋ, ਜਿਹੜਾ ਤੁਹਾਡੇ ਚਾਹੇ ਅੱਖਦਾਨ, ਚਾਹੇ ਖੂਨਦਾਨ ਜਾਂ ਬਲੱਡ ਦੇ ਪਾਰਟਸ ਹੋ, ਕਿੰਨੇ ਕੁ ਲੋਕ ਤੁਹਾਡੇ ਜਾਗਰੂਕ ਅਪਰੋਚ ਕਰ ਚੁੱਕੇ ਨੇ?
ਸਰ, ਮੇਰੀ ਪੈਂਹਠ ਸਾਲ ਦੀ ਉਮਰ ਹੋ ਚੱਲੀ ਆ।
ਜੀ।
ਮੈਂ ਆਪਣੇ ਆ ਦੋ ਕੁ ਸਾਲ ਦੇ ਵਿੱਚ ਸੱਤ ਦਫਾ ਮੈਂ ਖੂਨ ਜਿਹੜਾ ਉਹ ਦਾਨ ਕਰਾਇਆ ਜੀ। ਸਰਕਾਰੀ ਹੌਸਪੀਟਲ ਹੁਸ਼ਿਆਰਪੁਰ ਵੀ ਕਰਾਇਆ ਅਤੇ ਭਾਈ ਕਨ੍ਹਈਆ ਬੈਂਕ ਬੈਂਕ ਦੇ ਵਿੱਚ ਵੀ ਕਰਾਇਆ।
ਜੀ। ਜੀ।
ਬਾਕੀ ਮੇਰੀ ਇਹ ਭਾਵਨਾ ਹੁੰਦੀ ਆ ਵੀ ਕੋਈ ਜਿੱਦਾਂ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਆ, ਕੋਮਲ ਮਿੱਤਰ ਜੀ ਆ, ਉਹਨਾਂ ਨੂੰ ਨਾਲ ਲੈ ਕੇ ਜਾਂ ਚੰਗੇ ਚੰਗੇ ਅਫਸਰ ਜਾਂ ਪੁਲਿਸ ਦੇ ਅਫਸਰ ਨਾਲ ਲੈ ਕੇ ਉਹਨਾਂ ਨੂੰ ਇੱਕ ਜਾਗਰਤ ਦੀ ਲਹਿਰ ਦੱਸ ਕੇ ਅਤੇ ਅਸੀਂ ਲੋਕਾਂ ਤੋਂ ਉਹਨਾਂ ਵੱਲੋਂ ਵੀ ਭਲਾ ਇਹ ਕਰਾ ਰਹੇ ਹਾਂ। ਉਹਨਾਂ ਨੂੰ ਦੇਖ ਕੇ ਜਿਸ ਤਰ੍ਹਾਂ ਲੋਕ ਆਪਣੇ ਡੀ ਸੀ ਸਾਹਿਬ ਉਹ ਕਹਿ ਰਹੇ ਵੀ ਤੁਹਾਨੂੰ ਅੱਖਾਂ ਦਾਨ ਕਰਨੀਆਂ ਚਾਹੀਦੀਆਂ, ਐਸ ਐਸ ਪੀ ਸਾਹਿਬ ਕਹਿੰਦੇ ਤੁਹਾਡੀ ਅਸੀਂ ਮਦਦ ਕਰਾਂਗੇ।
ਜੀ।
ਔਰ ਇੱਥੇ ਤੱਕ ਵੀ ਜਿੱਥੇ ਸਕੂਲਾਂ ਦੇ ਵਿੱਚ ਜਾਂਦੇ ਆ, ਉੱਥੇ ਪੰਜਾਬ ਪੁਲਿਸ ਦੇ ਜਵਾਨ ਵੀ ਮੇਰੇ ਨਾਲ ਇਹ ਗੱਲ ਕਹਿ ਰਹੇ ਵੀ ਅਸੀਂ ਜਿੱਦਾਂ ਸਰਕਾਰੀ ਡਿਊਟੀ ਚੌਵੀ ਘੰਟੇ ਕਰਦੇ ਆ, ਇਸੇ ਤਰ੍ਹਾਂ ਤੁਹਾਡੀ ਅਸੀਂ ਡਿਊਟੀ ਅੱਖਾਂ ਦਾਨ ਦੀ ਵੀ ਨਾਲ ਨਿਭਾਵਾਂਗੇ ਔਰ ਮਨੁੱਖਤਾ ਦੇ ਭਲੇ ਦੇ ਲਈ ਇੱਕ ਸ਼ਲਾਘਾਯੋਗ ਕੰਮ ਕਰ ਰਹੇ ਆ, ਮੇਰੇ ਵਾਸਤੇ ਕਰੇ ਆ।
ਮਸੀਤੀ ਸਾਹਿਬ, ਟਾਂਡਾ ਹਲਕਾ ਜਿਹੜਾ ਤੁਹਾਨੂੰ ਦਿੱਤਾ ਗਿਆ, ਟਾਂਡੇ ਹਲਕੇ ਦੇ ਇੱਕ ਤੁਹਾਡਾ ਅਲੱਗ ਤੌਰ ਤੇ ਜਿਹੜਾ ਟਾਂਡੇ ਦੇ ਵਿੱਚ ਆ, ਟਾਂਡੇ ਦੇ ਨਾਲ ਨਾਲ ਤੁਸੀਂ ਤਾਂ ਆਲੇ ਦੁਆਲੇ ਬਹੁਤ ਜਾਂਦੇ ਹੋ, ਪਰ ਵਿਸ਼ੇਸ਼ ਤੌਰ ਤੇ ਟਾਂਡੇ ਦੇ ਨਾਲ ਤੁਹਾਡਾ ਨਾਮ ਬੋਲਿਆ ਜਾਂਦਾ।
ਜੀ
ਟਾਂਡੇ ਦੇ ਵਿੱਚ ਕਿਹੜਾ ਹਸਪਤਾਲ ਆ ਜਿਹਦੇ ਨਾਲ ਤੁਸੀਂ ਜੁੜੇ ਹੋ ਤੇ ਹਸਪਤਾਲ ਦੇ ਵਿੱਚ ਵੀ ਡਾਕਟਰਾਂ ਦੀ ਟੀਮ ਵੱਲੋਂ ਵੀ ਤੁਹਾਨੂੰ ਜਿਹੜਾ ਸਹਿਯੋਗ?
ਸਰ, ਪਹਿਲਾਂ ਤਾਂ ਮੈਂ ਸਰਕਾਰੀ ਹਸਪੀਟਲ ਟਾਂਡਾ ਦੇ ਵਿੱਚ ਵੀ ਜਾਂਦਾ, ਕੌਜਲ ਹਸਪੀਟਲ ਜਿਹੜਾ ਸਾਡਾ ਡਾਕਟਰ ਕੇਵਲ ਸਿੰਘ ਆ, ਜੋ ਪੰਜਾਬ ਸਰਕਾਰ ਵੱਲੋਂ ਉਹ ਡਿਪਟੀ ਡਾਇਰੈਕਟਰ ਰਿਟਾਇਰ ਪੰਜਾਬ ਹੋਏ ਨੇ।
ਜੀ ਜੀ।
ਉਹਨਾਂ ਨੇ ਮੇਰੇ ਨਾਲ ਉਨੱਤੀ ਪਰਿਵਾਰਾਂ ਦੀਆਂ ਅਠਵੰਜਾ ਅੱਖਾਂ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਲਈਆਂ ਜੀ, ਜਿਹੜੀਆਂ ਮਰਨ ਤੋਂ ਬਾਅਦ ਅੱਖਾਂ ਲੈਂਦੇ ਹਨਾ, ਅਤੇ ਉਹ ਅਸੀਂ ਅੱਖਾਂ ਲੈਂਦੇ ਹਾਂ ਅਤੇ ਫਿਰ ਸਰਕਾਰੀ ਮੈਡੀਕਲ ਕਾਲਜ ਦੇ ਵਿੱਚ ਭੇਜੀਆਂ ਔਰ ਨੇਤਰਦਾਨ ਸੰਸਥਾ ਦੇ ਜ਼ਰੀਏ ਭੇਜੀਆਂ ਔਰ ਇਹ ਅੱਖਾਂ ਜਿਹੜੀਆਂ ਲਵਾ ਰਹੇ ਹਾਂ।
ਜੀ। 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 ਜੀ।
ਹੁਣ ਜੋ ਜਿਹੜਾ ਮੈਂ ਕੰਮ ਕਰ ਰਿਹਾ ਇਸ ਵੇਲੇ ਰੋਟਰੀ ਕਲੱਬ ਹੁਸ਼ਿਆਰਪੁਰ ਦੇ ਨਾਲ ਮਿਲ ਕੇ, ਕਿਉਂਕਿ ਮੇਰੀ ਕੋਈ ਪਾਰਟੀ ਨਹੀਂ, ਪਹਿਲੀ ਗੱਲ ਇੱਕ ਸਮਾਜ ਸੇਵਾ ਆ ਔਰ ਸਮਾਜ ਸੇਵਾ ਦੇ ਵਿੱਚ ਕੋਈ ਵੀ ਇਨਸਾਨ ਜਦੋਂ ਮੈਨੂੰ ਗੱਲ ਕਹਿੰਦਾ ਨਾ ਇਨਸਾਨੀਅਤ ਤੌਰ 'ਤੇ, ਕਿਉਂਕਿ ਮੈਨੂੰ ਉਹ ਪਰਮਾਤਮਾ ਮੇਰਾ ਅਕਾਲ ਪੁਰਖ ਉਹ ਸਵਾਸ ਦੇ ਰਿਹਾ, ਕੋਈ ਇਨਸਾਨ ਮੈਨੂੰ ਸਵਾਸ ਨਹੀਂ ਦੇ ਰਿਹਾ, ਕਿਉਂਕਿ ਉਹਨਾਂ ਦੇ ਦਿੱਤੇ ਹੋਏ ਸਵਾਸਾਂ ਦੇ ਵਿੱਚੋਂ ਇਨਸਾਨ ਦੀ ਜਿਹੜੀ ਉਹ ਮਦਦ ਕਰਨਾ ਸਾਡਾ ਇਨਸਾਨੀਅਤ ਫਰਜ਼ ਬਣਦਾ।
ਹੂੰ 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 ਬਿਲਕੁਲ ਬਿਲਕੁਲ। ਹੂੰ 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 ਵੈਰੀ ਗੁੱਡ, ਠੀਕ ਹੈ। ਫਰਜ਼ ਫਰਜ਼
ਔਰ ਮੈਂ ਤੁਹਾਡੇ ਚੈਨਲ ਦੇ ਥਰੂ ਇਹੀ ਕਹਾਂਗਾ, ਜਿੰਨਾ ਚਿਰ ਮੇਰੀ ਜ਼ਿੰਦਗੀ ਦੇ ਸਵਾਸ ਹੋਣਗੇ, ਚਾਹੇ ਰੋਟਰੀ ਕਲੱਬ ਆ, ਚਾਹੇ ਨੇਤਰਦਾਨ ਸੰਸਥਾ ਆ, ਚਾਹੇ ਹੋਰ ਵੀ ਕੋਈ ਪੰਜਾਬ ਦੀਆਂ ਸੰਸਥਾ ਮੈਨੂੰ ਇਹ ਗੱਲ ਕਹਿਣ ਵੀ ਸਾਡੀ ਤੁਸੀਂ ਇਸ ਕੰਮ ਦੇ ਵਿੱਚ ਮਦਦ ਕਰੋ, ਅਸੀਂ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੇ ਹਾਂ, ਸਕੂਲਾਂ ਦੇ ਵਿੱਚ ਟੀਚਰਾਂ ਨੂੰ ਜਾ ਕੇ ਦੱਸਦੇ ਹਾਂ, ਜੇ ਕੋਈ ਤੁਹਾਡਾ ਬੱਚਾ ਵੀ ਸਾਨੂੰ ਇਸ ਤਰ੍ਹਾਂ ਦਾ ਦੀਦਾ ਤਾਂ ਸਾਨੂੰ ਉਹਦੀ ਇਤਲਾਹ ਦਿਓ, ਅਸੀਂ ਰੋਟਰੀ ਕਲੱਬ ਹੁਸ਼ਿਆਰਪੁਰ ਦੇ ਜ਼ਰੀਏ ਉਹਨਾਂ ਦਾ ਮੁਫਤ ਆਪਰੇਸ਼ਨ ਕਰਾਵਾਂਗੇ।
ਜੀ, ਐਮ ਜੀ ਜੀ ਜੀ
ਇੱਥੇ ਤੱਕ ਨਹੀਂ ਵੀ ਤੁਹਾਡਾ ਕੀ ਨਾਂ ਆ, ਬੱਚੇ ਨੂੰ ਕਰਾਂਗੇ, ਜੇ ਉਹਨਾਂ ਦੇ ਮਾਂ ਬਾਪ ਵੀ ਲੋੜਵੰਦ ਇਨਸਾਨ ਹੋਣ, ਉਹਨਾਂ ਦੀ ਵੀ ਸਾਡਾ ਮਦਦ ਕਰਨਾ ਇੱਕ ਇਨਸਾਨੀਅਤ ਫਰਜ਼ ਬਣਦਾ, ਕਿਉਂਕਿ ਉਹ ਪਰਮਾਤਮਾ ਮੈਨੂੰ ਮੁਫਤ ਸਵਾਸ ਦੇ ਰਿਹਾ ਔਰ ਮੁਫਤ ਸਵਾਸ ਦਾ ਮੁੱਲ ਜਿਹੜਾ ਉਹ ਮੁਫਤ ਦੇ ਵਿੱਚ ਹੀ ਉਹ ਦੇਣਾ ਚਾਹੀਦਾ ਇਨਸਾਨ ਨੂੰ, ਔਰ ਸਾਡੀ ਇਹ ਇਨਸਾਨੀਅਤ ਆ।
ਜੀ।
ਔਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹੀ ਕਹਾਂਗਾ ਵੀ ਤੁਸੀਂ ਵੱਧ ਤੋਂ ਵੱਧ ਅੱਖਾਂ ਦਾਨ ਕਰੋ ਔਰ ਅੱਖ ਦੀ ਰੌਸ਼ਨੀ ਵਾਸਤੇ ਵੀ ਤੁਸੀਂ ਵੱਧ ਤੋਂ ਵੱਧ ਸਾਡੇ ਨਾਲ ਸੰਪਰਕ ਕਰੋ। ਜਿਹਨਾਂ ਲੋਕਾਂ ਨੂੰ ਨਹੀਂ ਇਸ ਬਾਰੇ ਪਤਾ, ਉਹ ਸਾਡੇ ਜਿਹੜੇ ਨੰਬਰ ਦੇਵਾਂਗੇ ਉਹਨਾਂ ਦੇ ਵਿੱਚ।
ਬੋਲ ਬੋਲ ਦਿਓ ਨੰਬਰ ਤੁਸੀਂ ਮਸੀਤੀ ਸਾਹਿਬ।
ਸਾਡਾ ਤਾਂ ਨੰਬਰ ਜੀ ਹੈਗਾ ਅਠਾਨਵੇਂ ਇੱਕ ਪਚਵੰਜਾ ਉਣਾਨਵੇਂ ਜ਼ੀਰੋ ਚੌਦਾਂ।
ਇੱਕ ਰੋਟਰੀ ਕਲੱਬ ਵਾਲਿਆਂ ਦਾ ਜਿਹੜਾ ਨੰਬਰ ਸੀਗਾ, ਇਹ ਵੀ ਆਪਾਂ ਇਹਨਾਂ ਨੂੰ ਕਰਾਂਗੇ ਨਸ਼ਰ, ਆਪਾਂ ਆਪਾਂ ਉਹ ਸਕਰੀਨ ਤੇ ਭੇਜ ਦਿਆਂਗੇ ਮਨੋਜ ਜੀ ਦਾ ਤੁਹਾਡਾ, ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ, ਦਰਸ਼ਕਾਂ ਨੂੰ ਦੱਸਾਂਗੇ।
ਬਾਕੀ ਇਹ ਵੀ ਦੱਸੋ ਸਰ ਜੀ, ਤੁਹਾਡਾ ਕੀ ਨੰਬਰ ਆ?
ਤੇ ਮਸੀਤੀ ਜੀ, ਇੱਕ ਲਾਸਟ ਦੇ ਵਿੱਚ ਤੁਸੀਂ ਇਹ ਜਿਹੜਾ ਤੁਹਾਨੂੰ ਸਨਮਾਨਿਤ ਕੀਤਾ ਸੀਐਮ ਹੋਰਾਂ ਨੇ, ਭਗਵੰਤ ਮਾਨ ਹੋਰਾਂ ਨੇ, ਜਲੰਧਰ ਦੇ ਵਿੱਚ ਵੱਡਾ ਸਮਾਗਮ ਹੋਇਆ ਸੀ, ਉਹ ਕਿਸ ਕਰਕੇ ਤੁਹਾਨੂੰ ਜਿਹੜਾ ਕੀਤਾ ਸੀ?
ਜੀ ਸਰ, ਮੇਰੀ ਉਹਨਾਂ ਨੇ ਪੱਚੀ ਸਾਲ ਦੀ ਇਹ ਸੇਵਾ ਦੇਖੀ ਆ।
ਜੀ।
ਮੈਂ ਸਭ ਤੋਂ ਵੱਧ ਧੰਨਵਾਦ ਕਰ ਰਿਹਾ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜੀ ਦਾ, ਇਹਨਾਂ ਨੇ ਮੇਰੀ ਮਿਹਨਤ ਦੇਖ ਕੇ ਉਹ ਕਹਿੰਦੇ ਸੀ ਮੈਨੂੰ, ਮੈਂ ਇੱਕ ਦੋ ਵਾਰੀ ਇਹਨਾਂ ਦੇ ਦਫ਼ਤਰ 'ਚ ਕਹਿੰਦੇ, ਬਾਬਾ ਜੀ ਤੁਸੀਂ ਸਾਈਕਲ 'ਤੇ ਇੱਥੇ ਆਏ ਹੋ?
ਹਾਂਜੀ ਜੀ। ਹੂੰ
ਨਹੀਂ, ਮੈਂ ਕਿਹਾ ਮੈਂ ਸਾਈਕਲ 'ਤੇ ਨਹੀਂ ਆਇਆ, ਸਾਈਕਲ ਮੇਰਾ ਟਾਂਡੇ ਤੋਂ ਲੈ ਕੇ ਤੀਹ ਕਿਲੋਮੀਟਰ ਬਣਦਾ।
ਹੂੰ
ਉਹ ਇਸ ਭਾਵਨਾ ਨੂੰ ਦੇਖ ਕੇ ਕਹਿੰਦੇ ਤੁਹਾਡੇ ਅੰਦਰ ਇੱਕ ਇਨਸਾਨੀਅਤ ਆ, ਫਿਰ ਸਾਡਾ ਜੋ ਫਰਜ਼ ਬਣਦਾ ਬਾਬਾ ਜੀ ਉਹ ਬਣਦਾ।
ਜੀ।
ਫਿਰ ਉਹਨਾਂ ਨੇ ਮੇਰੇ ਸਾਰੇ ਕਾਗਜ਼ ਭਰੇ ਆ, ਉਹ ਭਰ ਕੇ ਐਸੋਸੀਏਸ਼ਨਾਂ ਨੇ ਮੇਰੀ ਮਦਦ ਕੀਤੀ ਆ, ਰੋਟਰੀ ਕਲੱਬ ਨੇ ਮੇਰੀ ਮਦਦ ਕੀਤੀ ਆ, ਫਿਰ ਸਾਡੇ ਟਾਂਡੇ ਤੋਂ ਐਮ ਐਲ ਏ ਸਾਹਿਬ ਜਸਵੀਰ ਸਿੰਘ ਰਾਜਾ, ਇਹ ਪ੍ਰਸਰਨ ਨੇ ਵੀ ਮੇਰੀ ਇਸ ਚੀਜ਼ ਦੀ ਮਦਦ ਕੀਤੀ ਆ।
ਹਾਂਜੀ ਜੀ।
ਇਸ ਕਰਕੇ ਸਰ ਫਿਰ ਮੇਰਾ ਇਹ ਜਿਹੜਾ ਅਵਾਰਡ ਮੈਨੂੰ ਦਿੱਤਾ ਔਰ ਮੈਂ ਪੰਜਾਬ ਸਰਕਾਰ ਤੋਂ ਬੜਾ ਖੁਸ਼ ਨਜ਼ਰ ਸਮਝ ਲਓ ਆ ਰਿਹਾ, ਔਰ ਮੈਂ ਕਹਿ ਵੀ ਰਿਹਾ ਇਹਨਾਂ ਨੇ ਇੱਕ ਇਨਸਾਨੀਅਤ ਸਾਨੂੰ ਦਿਖਾਈ ਆ, ਔਰ ਇਹ ਅਵਾਰਡ ਮਿਲਣ ਦੇ ਨਾਲ ਹਜ਼ਾਰਾਂ ਸਾਡੇ ਸਮਾਜ ਸੇਵੀਆਂ ਦੇ ਦਿਲ ਹੋਰ ਵਧੇ ਆ।
ਜੀ।
ਔਰ ਉਹ ਇਸੇ ਤਰ੍ਹਾਂ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਅਸੀਂ ਇਸੇ ਤਰ੍ਹਾਂ ਜਿਸ ਲਗਨ ਦੇ ਵਿੱਚ ਕੰਮ ਕਰਦੇ ਰਹੀਏ ਅਤੇ ਅਸੀਂ ਜਿਹੜੀ ਮਨੁੱਖਤਾ ਦੀ ਸੇਵਾ ਕਰਦੇ ਰਹੀਏ। ਔਰ ਮੈਂ ਇੱਥੇ ਹੀ ਧੰਨਵਾਦ ਕਰਾਂਗਾ ਤੁਹਾਡੇ ਚੈਨਲ ਦਾ, ਰੋਟਰੀ ਕਲੱਬ ਦਾ, ਨੇਤਰਦਾਨ ਸੰਸਥਾ ਦਾ, ਔਰ ਫਤਿਹ ਬੁਲਾਵਾਂਗਾ ਮਹਾਰਾਜ ਦੀ।
ਬਹੁਤ ਹਾਂ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਇਹ ਸਨ ਬਰਿੰਦਰ ਸਿੰਘ ਮਸੀਤੀ, ਜਿਨ੍ਹਾਂ ਨੇ ਆਪਣੇ ਇਸ ਸਫ਼ਰ ਬਾਰੇ ਦੱਸਿਆ ਵੀ ਕਦੋਂ ਤੋਂ ਇੱਥੇ ਜੁੜੇ ਤੇ ਕਿਸ ਤਰ੍ਹਾਂ ਇਹਨਾਂ ਨੂੰ ਵੱਖ-ਵੱਖ ਸਮੇਂ ਤੇ ਲੱਗੇ ਤੇ ਨਾਲ ਉਹਨਾਂ ਨੂੰ ਚੇਟੇ ਕਿਸ ਤਰ੍ਹਾਂ ਲੱਗੀ, ਤੇ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਦਾ ਕਹਿਣਾ ਹੈ ਵੀ ਮੇਰੀ ਪੈਂਹਠ ਸਾਲ ਦੀ ਉਮਰ ਆ ਤੇ ਹਾਲੇ ਤੱਕ ਵੀ ਜੇ ਕੋਈ ਮੈਨੂੰ ਸੰਸਥਾ ਇਸ ਚੀਜ਼ ਲਈ ਪ੍ਰਚਾਰ ਪ੍ਰਸਾਰ ਲਈ ਕਹੂਗੀ ਤਾਂ ਮੈਂ ਹਾਲੇ ਵੀ ਤਿਆਰ ਹਾਂ। ਸੋ ਉੱਥੇ ਉਹਨਾਂ ਨੇ ਪੰਜਾਬ ਸਰਕਾਰ ਦਾ ਧੰਨਵਾਦ ਵੀ ਕੀਤਾ, ਕਿਉਂਕਿ ਪੰਜਾਬ ਸਰਕਾਰ ਨੇ ਇਹਨਾਂ ਵੱਲੋਂ ਕੀਤੇ ਕਾਰਜਾਂ ਨੂੰ ਦੇਖਦਿਆਂ ਹੋਇਆਂ ਹੀ ਇਹਨਾਂ ਨੂੰ ਜਲੰਧਰ ਵਿਖੇ ਸੀ ਐਮ ਭਗਵੰਤ ਮਾਨ ਹੋਰਾਂ ਵੱਲੋਂ ਜਿਹੜਾ ਇਹਨਾਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਵੀ ਕੀਤੀ ਗੱਲਬਾਤ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ, ਤਾਂ ਕਿ ਲੋਕਾਂ ਨੂੰ ਇਸ ਚੀਜ਼ ਦਾ ਵੀ ਪਤਾ ਚੱਲ ਕਿ ਜਿਹੜੇ ਲੋਕ ਸਰੀਰ ਦਾਨ ਕਰਦੇ, ਅੰਗ ਦਾਨ ਕਰਦੇ ਆ, ਉਹ ਵੀ ਇੱਕ ਦੂਸਰੇ ਬਹੁਤ ਵੱਡਾ ਦਾਨ, ਜਿਵੇਂ ਖੂਨਦਾਨ ਮਹਾਂਦਾਨ ਆ, ਇਸੇ ਤਰ੍ਹਾਂ ਇਹ ਵੀ ਵੱਡਾ ਇੱਕ ਦਾਨ ਆ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਆ। ਬਹੁਤ ਬਹੁਤ ਧੰਨਵਾਦ ਮਸੀਤੀ ਸਾਹਿਬ।